ABP cvoter exit polls ਦੇ ਵਿੱਚ Punjab ਦੇ ਚੋਣ ਨਤੀਜਿਆਂ ਬਾਰੇ ਖੁਲਾਸਾ ਹੋਇਆ ਹੈ। ਐਗਜ਼ਿਟ ਪੋਲ ਦੇ ਮੁਤਾਬਕ Punjab ਦੇ ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ 3 ਤੋਂ 5, ਵਿਰੋਧੀ ਧਿਰ ਕਾਂਗਰਸ ਨੂੰ 6 ਤੋਂ 8, ਐਨਡੀਏ ਨੂੰ 1 ਤੋਂ 3 ਤੇ ਸ਼੍ਰੋਮਣੀ ਅਕਾਲੀ ਦਲ ਨੂੰ 0 ਸੀਟ ਮਿਲਦੀ ਨਜ਼ਰ ਆ ਰਹੀ ਹੈ। ਲੇਕਿਨ ABP cvoter exit polls ਤੋਂ ਇਲਾਵਾ ਦੂਸਰੇ ਚੈਨਲਸ ਦੇ ਐਗਜ਼ਿਟ ਪੋਲ ਕੀ ਕਹਿੰਦੇ ਨੇ, ਵੇਖੋ ਇਹ ਰਿਪੋਰਟ। ਇੰਡੀਆ ਟੀਵੀ ਸੀਐਨਐਕਸ ਦੇ ਮੁਤਾਬਕ Punjab ਵਿੱਚ ਆਮ ਆਦਮੀ ਪਾਰਟੀ ਨੂੰ 2 ਤੋਂ 4 ਸੀਟਾਂ ਮਿਲ ਸਕਦੀਆਂ ਨੇ, ਕਾਂਗਰਸ ਦੇ ਖਾਤੇ ਦੇ ਵਿੱਚ 4 ਤੋਂ 6 ਸੀਟਾਂ, ਭਾਜਪਾ ਨੂੰ 2 ਤੋਂ 3 ਤੇ ਅਕਾਲੀ ਦਲ ਨੂੰ 1 ਤੋਂ 3 ਸੀਟਾਂ ਮਿਲਣ ਦੀ ਉਮੀਦ ਹੈ। ਉਥੇ ਨਿਊਜ਼ ਨੇਸ਼ਨ ਦੇ ਐਗਜ਼ਿਟ ਪੋਲ ਮੁਤਾਬਕ ਭਾਜਪਾ ਨੂੰ 2, ਕਾਂਗਰਸ ਨੂੰ 6, ਆਮ ਆਦਮੀ ਪਾਰਟੀ ਨੂੰ 4 ਤੇ ਅਦਰਸ ਨੂੰ 1 ਸੀਟ ਮਿਲ ਸਕਦੀ ਹੈ। ਇਸ ਦੇ ਨਾਲ ਹੀ ਮੀਡੀਆ ਏਜੰਸੀ SAAM-ਜਨ ਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ 4 ਤੋਂ 6, ਕਾਂਗਰਸ ਨੂੰ 4 ਤੋਂ 5, ਭਾਜਪਾ ਨੂੰ 2 ਤੋਂ 3 ਤੇ ਅਕਾਲੀ ਦਲ ਨੂੰ 1 ਸੀਟ ਮਿਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਨਿਊਜ਼ 24 ਟੂਡੇਜ਼ ਚਾਣਕਿਆ ਦੇ ਐਗਜ਼ਿਟ ਪੋਲ ਦੇ ਵਿੱਚ ਭਾਜਪਾ ਤੇ ਕਾਂਗਰਸ ਨੂੰ 4-4 ਸੀਟਾਂ ਤੇ ਆਮ ਆਦਮੀ ਪਾਰਟੀ ਨੂੰ 2 ਤੇ ਹੋਰਨਾਂ ਨੂੰ 3 ਸੀਟਾਂ ਤੇ ਲੀਡ ਮਿਲ ਰਹੀ ਹੈ। ਟਾਈਮਜ਼ ਨਾਓ ਨਵ ਭਾਰਤ ਦੇ ਅਨੁਸਾਰ ਕਾਂਗਰਸ ਨੂੰ Punjab ਵਿੱਚ 5, ਭਾਜਪਾ ਤੇ ਆਮ ਆਦਮੀ ਪਾਰਟੀ ਨੂੰ 4-4 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਜੇਕਰ ਚੰਡੀਗੜ੍ਹ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਟਾਈਮਜ਼ ਨਾਓ ਤੇ ABP ਦੇ ਐਗਜ਼ਿਟ ਪੋਲਸ ਦੇ ਮੁਤਾਬਕ ਚੰਡੀਗੜ੍ਹ ਲੋਕ ਸਭਾ ਸੀਟ ਭਾਜਪਾ ਦੀ ਝੋਲੀ ਪੈ ਸਕਦੀ ਹੈ। ਰੇਸ਼ੋ ਦੀ ਜੇਕਰ ਗੱਲ ਕਰੀਏ ਤਾਂ 53% ਦੀ ਰੇਸ਼ੋ ਭਾਜਪਾ ਦੇ ਹੱਕ ਵਿੱਚ ਭੁਗਤਣ ਦੀ ਅਪੀਲ ਹੈ ਤੇ ਉੱਥੇ ਹੀ ਇੰਡੀਆ ਗੱਠਜੋੜ ਦੇ ਹਿੱਸੇ 36% ਦੀ ਚਾਂਸ ਨੇ ਕਿ ਇਹ ਸੀਟ ਇੰਡੀਆ ਗੱਠਜੋੜ ਦੇ ਹਿੱਸੇ ਜਾਵੇ। ਉੱਥੇ ਹੀ ਐਕਸੈਸ ਮਾਈ ਇੰਡੀਆ ਦੇ ਸਰਵੇ ਦੇ ਮੁਤਾਬਕ ਚੰਡੀਗੜ੍ਹ ਸੀਟ ਭਾਜਪਾ ਦੀ ਝੋਲੀ ਵਿੱਚ ਜਾ ਰਹੀ ਹੈ। ਸੋ ਸਾਰੇ ਹੀ ਚੈਨਲਸ ਦੇ ਐਗਜ਼ਿਟ ਪੋਲਸ ਅਲੱਗ-ਅਲੱਗ ਤਰ੍ਹਾਂ ਦੇ ਰੁਝਾਨ ਪੇਸ਼ ਕਰ ਰਹੇ ਨੇ, ਲੇਕਿਨ ਅਸਲ ਤਸਵੀਰ ਸਾਫ਼ ਹੋਵੇਗੀ 4 ਜੂਨ ਨੂੰ, ਕਿਉਂਕਿ ਇਹ ਐਗਜ਼ਿਟ ਪੋਲਸ ਦੇ ਰੁਝਾਨ ਤੇ ਨਤੀਜੇ ਨੇ। ਐਗਜ਼ੈਕਟ ਰਿਜ਼ਲਟ ਕੀ ਨੇ 4 ਜੂਨ ਨੂੰ ਜਾਣਨ ਦੇ ਲਈ ਜੁੜੇ ਰਹੋ ABP sanjha ਦੇ ਨਾਲ।